ਕਾਂਗਰਸੀ ਕਹਿੰਦੇ ਸਾਡਾ ਬੰਦਾ ਨਵਾਂ ਹੈ, ਬੇਦਾਗ ਹੈ, ਸੰਧੂ ਨੂੰ ਲੋਕਾਂ ਨੇ ਤਿੰਨ ਵਾਰ ਮੌਕਾ ਦੇ ਕੇ ਵੇਖ ਲਿਆ, ਇਸ ਵਾਰ ਲੋਕ ਸਾਡੇ ਵਾਲੇ ਤੇ ਟਰਸਟ ਕਰਨਗੇ, ਪੈਸੇ ਵਾਲਾ ਬੰਦਾ ਰੱਜਿਆ ਪੁੱਜਿਆ। ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ?
ਦੇਖੋ, ਪਹਿਲੀ ਤੇ ਗੱਲ ਆ, ਤੁਸੀਂ ਇੱਕ ਦੋ ਗੱਲਾਂ ਹੋਰ ਕੀਤੀਆਂ ਸੀਗੀਆਂ। ਦੇਖੋ, ਜੇ ਇਹੋ ਜਿਹੀ ਮੇਰੀ ਪੋਲਿਟਿਕਸ ਹੁੰਦੀ, ਜੇ ਮੇਰੀ ਮਾੜੀ ਪੋਲਿਟਿਕਸ ਹੁੰਦੀ, ਅਸੀਂ ਦਾਗੀ ਹੁੰਦੇ ਜਾਂ ਸਾਡੇ ਤੇ ਕੋਈ ਇਹੋ ਜਿਹੇ ਇਲਜ਼ਾਮ ਲੱਗਦੇ ਹੁੰਦੇ, ਤੇ ਫਿਰ ਤਿੰਨ ਵਾਰੀ ਲਗਾਤਾਰ ਲੋਕੀਂ ਵੋਟਾਂ ਨਹੀਂ ਪਾਉਂਦੇ। ਇਹ ਮੈਂਬਰ ਵੀ, ਪਿੰਡ ਦਾ ਮੈਂਬਰ ਵੀ ਹੋਵੇ ਨਾ ਜਾਂ ਕਾਉਂਸਲਰ ਵੀ ਹੋਵੇ, ਉਹਦੇ ਤੇ ਵੀ ਇਲਜ਼ਾਮ ਲੱਗਣ ਤੇ ਅਗਲੀ ਵਾਰ ਵੋਟਾਂ ਨਹੀਂ ਪੈਂਦੀਆਂ। ਤਿੰਨ ਵਾਰੀ 2 ਲੱਖ ਬੰਦੇ ਨੇ ਮੈਨੂੰ ਚੁਣ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਇਆ।
ਜੀ।
ਜੇ ਇਹੋ ਜਿਹੇ ਇਲਜ਼ਾਮ ਸਾਡੇ ਵਰਗੇ ਬੰਦੇ ਤੇ ਜੀ ਇਹਨੇ ਪਰਚਿਆਂ ਦੀ ਪੋਲਿਟਿਕਸ ਆ ਜੀ, ਇਹ ਡੰਡੇ ਦੀ ਪੋਲਿਟਿਕਸ ਆ। ਦੇਖੋ, ਪੋਲਿਟਿਕਸ ਨੂੰ ਸਮਝਣਾ ਚਾਹੀਦਾ। ਜੇ ਲੋਕਾਂ ਦੀ ਨਬਜ਼ ਸਮਝਾਂਗੇ ਤੇ ਫਿਰ ਕਦੀ ਹਾਰ ਨਹੀਂ ਹੁੰਦੀ। ਜੇ 2017 ਤੇ 22 ਵਾਲੀ ਇਲੈਕਸ਼ਨ ਮੈਂ ਹਾਰਿਆ ਨਹੀਂ ਗਾ, ਉਹ ਵੀ ਤੁਸੀਂ ਉਹ ਕੱਢ ਕੇ ਵੇਖ ਲਓ ਡਾਟੇ, 40 40, 45 45 ਹਜ਼ਾਰ, 50 50 ਹਜ਼ਾਰ ਵੋਟ ਪਈ ਆ। ਲੋਕਾਂ ਦਾ ਕੋਈ ਕਸੂਰ ਨਹੀਂ, ਮੈਨੂੰ ਸੰਗਤ ਨੇ ਜਿਤਾ ਕੇ ਭੇਜਿਆ ਆ। ਪਰ ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਫੈਸਲੇ ਸਹੀ ਨਹੀਂ ਸੀ। ਇਹ ਪਾਰਟੀ ਹਾਰੀ, ਅਸੀਂ ਥੋੜ੍ਹਾ ਹਾਰੇ ਆ।